ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤਾਂ ਸਾਡੇ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਪਰਫੈਕਟ ਸੂਜੀ ਹਲਵਾ, ਜੋ ਕਿ ਇੱਕਦਮ ਦਾਣੇਦਾਰ ਕਿੱਦਾਂ ਬਣਦਾ ਹੈ ਉਹਦੀ ਸਾਰੀ ਟਿਪਸ ਐਂਡ ਟ੍ਰਿਕਸ ਦੱਸੂੰਗੀ ਤੇ ਇੱਕਦਮ ਪਰਫੈਕਟ ਰੇਸ਼ੋ ਤੇ ਬਹੁਤ ਹੀ ਵਧੀਆ ਬਣੂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਭਾਂਡੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਥੇ ਇੱਕ ਕੌਲੀ ਲੈ ਲੈਣੀ ਹੈ, ਜਿਹਦੇ ਨਾਲ ਤੁਸੀਂ ਸਾਰੀਆਂ ਚੀਜ਼ਾਂ ਲੈਣੀਆਂ ਮਿਣ ਕੇ। ਤੇ ਅੱਧੀ ਕੌਲੀ ਮੈਂ ਉਸ ਕੌਲੀ ਨਾਲ ਜਿਹੜਾ ਆ ਦੇਸੀ ਘਿਓ ਲਿਆ ਹੈ, ਜਿਹਦੇ ਵਿੱਚ ਮੈਂ 2 ਚਮਚ ਦੇਸੀ ਘਿਓ ਫਿਲਹਾਲ ਲਈ ਪਾਇਆ ਹੈ ਤੇ ਇਹਨੂੰ ਜਿਹੜਾ ਹੈ ਪਿਘਲਾ ਲਿਆ ਹੈ। ਜਦੋਂ ਇਹ ਪਿਘਲ ਗਿਆ, ਉਹਦੇ ਵਿੱਚ ਮੈਂ ਅੱਧੀ ਕੌਲੀ ਸੂਜੀ ਪਾਈ ਆ। ਸੂਜੀ ਬਰੀਕ ਮੋਟੀ ਕੋਈ ਵੀ ਲੈ ਸਕਦੇ ਆ, ਇੱਥੇ ਮੈਂ ਹਲਕੀ ਜਿਹੀ ਮੋਟੀ ਹੀ ਲਈ ਆ। ਤੇ ਇਹਨੂੰ ਜਿਹੜਾ ਆਪਾਂ ਚੰਗੀ ਤਰੀਕੇ ਨਾਲ ਭੁੰਨ ਲੈਣਾ ਹੈ ਘੱਟ ਗੈਸ 'ਤੇ। ਵਧੀਆ ਤਰੀਕੇ ਨਾਲ ਇਹਨੂੰ ਭੁੰਨਣਾ ਹੈ ਤੇ ਸਾਰਾ ਦੇਸੀ ਘਿਓ ਤੇ ਰਿਲੀਜ਼ ਹੋ ਜਾਊਗਾ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਬੇਸਨ ਪਾਵਾਂਗੇ, ਜੋ ਕਿ ਸੀਕਰੇਟ ਹੁੰਦਾ ਆ। ਬਾਜ਼ਾਰ ਦੇ ਵਿੱਚ ਜਦੋਂ ਆਪਾਂ ਕਿਸੇ ਵਿਆਹਾਂ ਸ਼ਾਦੀਆਂ 'ਤੇ ਖਾਂਦੇ ਹਾਂ ਤੇ ਉਹ ਉਹਦੇ ਵਿੱਚ ਪਿਆ ਹੁੰਦਾ ਆ, ਜਿਹਦੇ ਨਾਲ ਦਾਣੇਦਾਰ ਟੈਕਸਚਰ ਆਉਂਦਾ ਆ। ਦੂਜੇ ਭਾਂਡੇ ਦੇ ਵਿੱਚ ਮੈਂ ਸਾਈਡ 'ਤੇ ਇੱਥੇ 3 ਕੌਲੀਆਂ ਪਾਣੀ ਲਿਆ ਆ, ਜਿਹੜੀ ਕੌਲੀ ਨਾਲ ਮੈਂ ਸੂਜੀ ਲਈ ਸੀ, ਤੇ ਉਹਦੇ ਵਿੱਚ ਅੱਧਾ ਚਮਚ ਦੇਸੀ ਘਿਓ ਪਾ ਕੇ ਤੇ ਉਹਨੂੰ ਸਾਈਡ 'ਤੇ ਗਰਮ ਹੋਣ ਲਈ ਰੱਖਤਾ ਆ। ਤੇ ਦੇਖੋ, ਸੂਜੀ ਬਹੁਤ ਹੀ ਵਧੀਆ ਤਰੀਕੇ ਨਾਲ ਭੁੱਜ ਗਈ ਹੈ ਤੇ ਇੱਕਦਮ ਦਾਣੇਦਾਰ ਹੋ ਗਈ ਆ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਇੱਕਦਮ ਦਾਣੇਦਾਰ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਹੈ ਉਹ ਗਰਮ ਕੀਤਾ ਹੋਇਆ ਪਾਣੀ ਪਾਉਣਾ ਹੈ। ਪਾਣੀ ਬਿਲਕੁਲ ਉਬਲਦਾ ਹੋਣਾ ਚਾਹੀਦਾ ਹੈ ਤੇ ਉਹਦੇ ਵਿੱਚ ਆਪਾਂ ਦੇਸੀ ਘਿਓ ਇਸ ਲਈ ਪਾਇਆ। ਦੇਸੀ ਘਿਓ ਪਾਉਣ ਦੇ ਨਾਲ ਬਹੁਤ ਹੀ ਵਧੀਆ ਸ਼ਾਈਨ ਆਉਂਦੀ ਆ ਆਪਣੇ ਹਲਵੇ ਦੇ ਵਿੱਚ। ਤੇ ਹੁਣ ਆਪਾਂ ਜਿਹੜਾ ਹੈ ਇਹਨੂੰ ਚੰਗੀ ਤਰੀਕੇ ਨਾਲ ਚਲਾਉਂਦੇ ਜਾਣਾ ਆ ਤੇ ਜਿਹੜਾ ਹੈ ਹੌਲੀ ਹੌਲੀ ਗਾੜਾ ਹੁੰਦਾ ਜਾਊਗਾ। ਹਾਲੇ ਆਪਾਂ ਇੱਥੇ ਖੰਡ ਨਹੀਂ ਪਾਉਣੀ ਹੈਗੀ, ਜਦੋਂ ਇਹ ਗਾੜਾ ਹੋ ਗਿਆ ਉਦੋਂ ਹੀ ਪਾਉਣੀ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਦਾਣੇਦਾਰ ਟੈਕਸਚਰ ਆ, ਇੱਕਦਮ ਬਾਜ਼ਾਰ ਵਰਗਾ ਪਰਫੈਕਟ ਜਿਹੜਾ ਬਣੂਗਾ ਇਹ, ਵਿਆਹਾਂ ਸ਼ਾਦੀਆਂ ਵਰਗਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਦੇਖੋ ਕਿੰਨਾ ਪਰਫੈਕਟ ਹੋ ਗਿਆ ਆ। ਹੁਣ ਆਪਾਂ ਇਸ ਸਟੇਜ ਤੇ ਆ ਕੇ ਖੰਡ ਪਾਉਣੀ ਆ, ਆਪਾਂ ਪਹਿਲਾਂ ਨਹੀਂ ਪਾਉਣੀ ਹੈਗੀ। ਤੇ 1/4 ਕੌਲੀ, ਯਾਨੀ ਕਿ ਅੱਧੀ ਕੌਲੀ ਤੋਂ ਥੋੜ੍ਹੀ ਘੱਟ ਹੀ ਮੈਂ ਖੰਡ ਲਈ ਹੈ, ਤੁਸੀਂ ਆਪਦੇ ਸਵਾਦ ਅਨੁਸਾਰ ਲੈ ਸਕਦੇ ਆ। ਤੇ ਇਹਨੂੰ ਆਪਾਂ ਜਿਹੜਾ ਖੰਡ ਨੂੰ ਖੋਰ ਲੈਣਾ ਆ। ਇਹ ਦੇਖੋ, ਪਰਫੈਕਟ ਸਟੇਜ ਆ। ਹੁਣ ਆਪਾਂ ਗੈਸ ਨੂੰ ਕਰ ਦੇਣਾ ਹੈ ਬੰਦ ਤੇ ਆਪਾਂ ਇਹਨੂੰ ਜਿਹੜਾ ਹੈ ਕੱਢ ਲੈਣਾ ਆ ਤੇ ਇਹਨੂੰ ਥੋੜ੍ਹਾ ਜਿਹਾ ਡਰਾਈ ਫਰੂਟਸ ਦੇ ਨਾਲ ਸਜਾ ਦੇਣਾ ਹੈ ਆਪਾਂ। ਇਹ ਦੇਖੋ, ਬਹੁਤ ਹੀ ਵਧੀਆ ਲੱਗਦਾ ਗਰਮ ਗਰਮ, ਇਹ ਬਹੁਤ ਸਵਾਦ ਲੱਗਦਾ। ਤੁਸੀਂ ਇਹਨੂੰ ਜ਼ਰੂਰ ਬਣਾਇਓ, ਬਹੁਤ ਹੀ ਵਧੀਆ ਬਣੂਗਾ, ਇੱਕਦਮ ਪਰਫੈਕਟ ਬਣੂਗਾ, ਬਿਲਕੁਲ ਵੀ ਕੋਈ ਵੀ ਗਲਤੀ ਨਹੀਂ ਹੋਊਗੀ। ਤੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਤੇ ਨਵੇਂ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।